ਮਾਰੇ ਦਾ ਧਾਰਕੋ ਜੀ ਆਪਣਾ ਲੱਗੇ ਨੂੰ ਜਿਸ ਕੋ ਰਹੇ ਐ ਨਹੀਂ ਵਰਤਣਗੇ ਕਿ ਮੈਂ ਇਹਦੇ ਪਰਵਾਰ ਨੂੰ ਮਿਲਨੇ ਆ ਜਾਂ ਕੁਝ ਲੋਕਾਂ ਨੂੰ ਮਿਲਨੇ ਹਨ ਉਹ ਉਹ ਜਿਹੜੇ ਵਿਚਾਰ ਬਟਾਂਦਰਾ ਸਾਰਾ ਕੁਝ ਉਹ ਮੇਰੇ ਵਿਚਾਰਾਂ ਦੇ ਨਾਲ ਜੁੜੇ ਹੋਣ ਕਤਨਾ ਸੇਖਾ ਉਸ ਬੇਗਰੂ ਸੇਫ ਕਾਮ ਦਾ ਇਵੈਂਟ ਆ ਜੇ ਨਾ ਬਟਾ ਨਾ ਲੋ ਅਸੀਂ ਤੁਹਾਡੀ ਪ੍ਰੀਖਿਆ ਦੇ ਉੱਤੇ ਨੋਟ ਕਰਦੇ ਹੋ ਰੈਪ ਕਰੋ ਕੋਡੀ ਕਰੋ ਸਾਡੀ ਫਾਰਮ ਦੇ ਉੱਤੇ ਸਾਡੇ ਜਿਹੜੇ ਲੋਦੇ ਸਾਡੇ ਨੌਜਵਾਨਾਂ ਦੇ ਮਾਰਗਦਰਸ਼ਨ ਨੇ ਅਧਿਕਾਰ ਦੇ ਜਿਹੜੇ ਨਾਇਕ ਨੇ ਜਿਹਨੂੰ ਦੇਸ਼ ਦੇ ਸੁਪੀ ਦੇ ਤਰ੍ਹਾਂ ਬੱਚਾ ਬੱਚਾ ਸੰਭਲ ਕਰਦਾ ਵਾ ਜਿੰਨਾਂ ਦੇ ਵਿੱਚ ਫੌਮ ਦੇ ਸਾਰੇ ਗੁਣ ਮੌਜੂਦ ਨੇ ਉਹ ਜੀਜਾ ਜਿਹੜੀਆਂ ਜਿਹਦੇ ਲੀਡਰ ਦੇ ਵਿੱਚ ਨੇਤਾ ਦੇ ਵਿੱਚ ਸਿੱਖ ਦੇ ਵਿੱਚ ਹੋਣੀਆਂ ਚਾਹੀਦੀ ਆ ਉਹ ਸਾਨੂੰ ਨਜ਼ਰ ਆਉਂਦੀਆਂ ਇਹ ਉਦਾਸ ਕਰਦੇ ਇਸ ਕਰਦੇ ਵਿੱਚ ਖੜੇ ਜੀ ਤੇ ਕਾਂਸਰ ਕੌਮ ਦੀ ਕਰਦੀ ਕਲਾ ਕਰਨ ਵਾਲ ਤੇ ਭਾਈ ਹਮਰਤਪਾਲ ਅਲਸਰਾ ਜਿਥੇ ਨਾਰ ਜਫਤਾ ਤੇ ਘਵਾਰ ਘਵਾਰੂਨ ਔਰ ਕੌਮ ਦੀ ਬਾਦੋ ਧਾਰੂਕਤੌਰ ਦੇ ਉੱਤੇ ਵੀ ਸਿਆਸੀ ਤੌਰ ਦੇ ਉੱਤੇ ਵੀ ਉਹ ਸੰਭਾਵਨ ਮੇਰੀ ਸਾਰੀ ਕੌਮ ਨੂੰ ਬੇਰਤੀ ਵਰਕਰਕਟਰ ਦਾ ਐਕਟਿੰਗ ਜਿਸੇ ਦਾ ਹੁੰਦੇ ਨਾਤੇ ਇਹ ਆਉ ਭਈ ਆਪਾਾਰੇ ਆਪਣੀ ਮਤ ਪੇਜ ਬਣਾ ਕੇ ਜਿਹੜੀਆਂ ਛੋਟੀਆਂ ਮੋਟੀਆਂ ਰਜਿਸਟ੍ਰਾਂ ਲੜਾਈਆਂ ਉਹ ਆਪਾਂ ਨੇ ਵੇੜ ਲਵਾਂਗੇ ਆਪ ਸਾਰੇ ਇਕੱਠੇ ਹੋ ਕੇ ਇੱਕ ਵਹਿਰ ਬਣਾਈਏ ਵੇਖੋ ਸਰਕਾਰ ਸਾਡੇ ਨੂੰ ਤਕਰ ਕਰਦੀ ਹੈ ਜਿਹੜਾ ਕੌਮ ਦੀ ਪੰਥ ਦੀ ਆਵਾਜ਼ ਉਠਦਾ ਹੈ ਉਹ ਉਹਦੇ ਤੇ ਤਸ਼ੱਦਦ ਕਰਦੀ ਹੈ ਸਰਕਾਰ ਜਦੋਂ ਹੋਰੀਆਂ ਮਾਰਦੀ ਹੈ ਜਦਾਂ ਚੁੱਪ ਕੇ ਦਿਨ ਵਿੱਚ ਪੜ੍ਹ ਕਰਦੀ ਹੈ ਬਗੈਰ ਕਿਸੇ ਕਾਰਨ ਤੋਂ 23 ਸਾਲ ਤੋਂ ਭਾਈਆ ਬਸ ਪਾਵਰ ਖਾਲਸਾ ਨੂੰ ਨਜਾਇਜ਼ ਤੌਰ ਤੇ ਬੰਦ ਕਰਕੇ ਰੱਖਿਆ ਲੋਕਤੰਤਰ ਕੀ ਕਹਿੰਦਾ ਹੈ ਕਿ ਜਿਹਨੂੰ ਲੋਕੀ ਮਾਨਤਾ ਦੇ ਦੇਣ ਉਹ ਉਹਨੂੰ ਕੋਈ ਅਨੁਮਾਨ ਰੋਕ ਨਹੀਂ ਸਕਦਾ ਭਾਈਆ ਬਸ ਪਾਵਰ ਖਾਲਸਾ ਨੂੰ ਲੋਕਾਂ ਨੇ ਆਪਣਾ ਸਮਰਥਨ ਦਿੱਤਾ ਆਪਣਾ ਵਿਸ਼ਵਾਸ ਦਿੱਤਾ ਔਰ ਉਹਨਾਂ ਨੂੰ ਫੇਫੀ ਜਤਾਇਆ ਮੈਂ ਸਮਝਦਾ ਇਹ ਕਿ ਇੰਡੀਆ ਦੇ ਭਾਰਤ ਦੇ ਸਿੱਖਾਂ ਦੇ ਵਾਸਤੇ ਕਾਨੂੰਨ ਦੇ ਦੋਰੇ ਮਾਫਦੰਦੇ ਨੇ ਉਹਨਾਂ ਨੂੰ ਰਿਆ ਨਹੀਂ ਕੀਤਾ ਕਿ ਉਹਨਾਂ ਨੂੰ ਬਾਦ ਰੱਖਿਆ ਗਿਆ ਹੋਰ ਜਿੱਥੇ ਦੀ ਗੁਰੂ ਮਹਾਰਾਜ ਦੇ ਚਰਨਾ ਜਰਦਾਸ ਕਰਦੇ ਆ ਕਿ ਜੇ ਸਰਕਾਰ ਨੇ ਉਹਨਾਂ ਨੂੰ ਨਾਸ਼ਟੀਗਾ ਅਸੀਂ ਉਹਨਾਂ ਨੂੰ ਸਾਰਿਆ ਦਸਤੂਰ ਲੈ ਕੇ ਅਸੀਂ ਉਹਨਾਂ ਨੂੰ ਮੁੱਖ ਮੰਤਰੀ ਪੰਜਾਬ ਦਾ ਬਣਾ ਕੇ ਬਾਹਰ ਕੱਢਣਾ ਹੈ ਔਰ ਖੁਦ ਅਸੀਂ ਆਪਣੇ ਪਿੰਡ ਲਈ ਖਾਫ ਕਰਨ ਦੇ ਸਮਰੱਥ ਬਣਨਾ ਹੈ ਬਰੇਸ਼ਾ ਅੱਲਾਹ ਅਸਲਾਮ ਇਸ ਕਰਕੇ ਦੇਸ਼ ਵਿਦੇਸ਼ ਵਿੱਚ ਜਿੱਥੇ ਵੀ ਸੰਗਤਾਂ ਹੁੰਦੀਆਂ ਹਨ ਸਾਨੂੰ ਚਾਹੀਦਾ ਹੈ ਕਿ ਜਦੋਂ ਕੌਮ ਦੇ ਉੱਤੇ ਵੱਡੀ ਵਿਪਤਾ ਵੜੀ ਹੋਵੇ ਜਦੋਂ ਦੋ ਸੰਘਣਡੇ ਬਿਲਕੁਲ ਹਥਿਆਰ ਤਿੱਖੇ ਕੀਤੇ ਹੋਣ ਤੇ ਉਹਨਾਂ ਦੀ ਪਿਆਰ ਸਾਡੇ ਸਿਰਾਂ ਦੇ ਨਾਲ ਬੁਝਾਈ ਜਾਂਦੀ ਹੋਵੇ ਉਹ ਸਾਨੂੰ ਹਰ ਪਾਸੇ ਖਤਮ ਕਰਨਾ ਚਾਹਣ ਉਦੋਂ ਸਾਨੂੰ ਇਕੱਠੇ ਹੋ ਕੇ ਇੱਜ਼ਤ ਦਾ ਸਬੂਤ ਦੇ ਕੇ ਸਾਨੂੰ ਇੱਕ ਲਹਿਰ ਦੇ ਰੂਪ ਦੇ ਵਿੱਚ ਕਿ ਜਿਹੜੇ ਸਾਡੇ ਦੋਵੇਂ ਯੋਧੇ ਨੇ ਇਹ ਸਾਡੀ ਕੌਮ ਦੇ ਵਿੱਚ ਸੇਵਾ ਕਰਨ ਵਾਸਤੇ ਕੇ ਅਸੀਂ ਹਾਜ਼ਰ ਕਰਨੇ ਔਰ ਆਸ ਕਰਦਾ ਹਾਂ ਕਿ ਅਸੀਂ ਸਾਰੇ ਇਕੱਠੇ ਹੋਵਾਂਗੇ ਇਕੱਠੇ ਹੋ ਕੇ ਅਸੀਂ ਇੱਕ ਲਹਿਰ ਪੈਦਾ ਕਰਾਂਗੇ ਔਰ ਉਹਨਾਂ ਨਾਲ ਜਿਹੜਾ ਸਮਾਂ ਅਤੇ ਕੋਤ ਆਪਣੀ ਪੈਦਲੀ ਆਪਕੰਦ